ਜੈ ਸ਼੍ਰੀ ਰਾਮ। ਮੈਂ ਜਿੰਦਾਬਾਦ, ਜਿੰਦਾਬਾਦ।
ਅੱਜ ਇਸ ਇਲਾਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਬਲ ਮਿਲਿਆ, ਜਦੋਂ ਕਾਂਗਰਸ ਨੂੰ ਛੱਡ ਕੇ ਹੈਪੀ ਰੰਧਾਵਾ ਜੀ, ਉਹਨਾਂ ਦੀ ਧਰਮ ਪਤਨੀ ਗੁਲਸ਼ਨ ਰੰਧਾਵਾ ਜੀ ਆਪਣੇ ਸੈਂਕੜੇ ਸਾਥੀਆਂ ਦੇ ਨਾਲ।
ਸਾਂਭਣ ਜਾ ਰਹੀ ਹੈ। ਮੈਂ ਉਹਨਾਂ ਦਾ, ਹੈਪੀ ਰੰਧਾਵਾ ਜੀ ਦਾ, ਧੀਮਾਨ ਸਾਹਿਬ ਵੱਲੋਂ, ਬਿੱਟੂ ਵੱਲੋਂ, ਸੀਨੀਅਰ ਲੀਡਰਸ਼ਿਪ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈਕਾਰਾ ਲਾਉਂਗਾ।
ਬਹੁਤ ਖੁਸ਼ੀ ਹੋਈ ਹੈ ਜੀ, ਜਨਤਾ ਨੇ ਹੁੰਮ ਹੁਮਾ ਕੇ ਸਾਨੂੰ ਕਿੰਨਾ ਬਹੁਤ ਹੀ ਸਹਾਰਾ ਦਿੱਤਾ। ਮੈਂ ਚਾਹਾਂਗੀ ਅੱਗੋਂ ਵੀ ਇਸੇ ਤਰ੍ਹਾਂ ਹੀ ਸਾਥ ਦੇਣ ਤੇ ਅਸੀਂ ਹੋਰ ਵੀ ਉਹਨਾਂ ਦੀ ਲੋਕਾਂ ਦੀ, ਸਾਰੀ ਪਬਲਿਕ ਦੀ ਸੇਵਾ ਕਰ ਸਕੀਏ।
ਕਾਰਨ ਕੀ ਹੋ ਗਿਆ ਕਾਂਗਰਸ ਵਿੱਚ ਸੀਗੇ ਤੁਸੀਂ, ਅਹ, ਛੱਡਣ ਦਾ?
ਕਾਂਗਰਸ ਦੇਖੋ ਜੀ, ਮਾਂ ਪਾਰਟੀ ਤੇ ਮਾਂ ਪਾਰਟੀ ਰਹਿੰਦੀ, ਫਿਰ ਵੀ ਦਿਲੋਂ ਤੇ ਥੋੜ੍ਹਾ ਜਿਹਾ ਹੁੰਦਾ ਹੀ ਹੈ, ਪਰ ਜਦੋਂ ਫਿਰ ਅਸੀਂ ਅੱਗੇ ਵੱਧ ਕੇ ਸੇਵਾ ਨਾ ਨਾ ਕਰ ਸਕੀਏ ਪਬਲਿਕ ਦੀ, ਉਹ ਦਿਲ ਦੁਖਦਾ ਥੋੜ੍ਹਾ ਜਿਹਾ। ਜਿੱਥੇ ਹੁਣ ਸਾਨੂੰ ਅੱਗੋਂ ਸਾਥ ਮਿਲਿਆ ਕਿ ਅਸੀਂ ਖੁੱਲ੍ਹ ਕੇ ਸੇਵਾ ਕਰ ਸਕਦੇ ਹਾਂ, ਔਰ ਰਵਨੀਤ ਬਿੱਟੂ ਜੀ ਨੇ ਸਾਨੂੰ ਸਾਥ ਦਿੱਤਾ, ਸਾਨੂੰ ਆਪਣਾ ਹੱਥ ਥਮਾਇਆ, ਅਸੀਂ ਖੁੱਲ੍ਹ ਕੇ ਸੇਵਾ ਕਰਾਂਗੇ। ਸਿਰਫ ਇਹੀ ਕਾਰਨ ਹੈ ਕਿ ਅਸੀਂ ਪਬਲਿਕ ਦੀ ਸੇਵਾ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਉਹ ਮੌਕਾ ਨਹੀਂ ਸੀ ਕਾਂਗਰਸ ਸਰਕਾਰ 'ਚ ਅੱਗੇ ਦੇ ਰਹੀ ਕਿ ਅੱਗੇ ਵੱਧ ਕੇ ਅਸੀਂ ਕੁਝ ਕਰ ਸਕੀਏ, ਜੋ ਕਿ ਮੌਕਾ ਹੁਣ ਸਾਨੂੰ ਬਿੱਟੂ ਜੀ ਨੇ ਪਾਰਟੀ ਬਦਲ ਕੇ ਸਾਨੂੰ ਆਪਣੇ ਨਾਲ ਸ਼ਾਮਿਲ ਕਰਕੇ ਦਿੱਤਾ, ਉਹ ਅਸੀਂ ਜ਼ਰੂਰ ਪੂਰਾ ਨਿਭਾਵਾਂਗੇ।
ਵਿਕਾਸ ਦੀ ਗੱਲ ਕਰੀਏ, ਵਿਕਾਸ ਦੇ ਕੰਮ ਤੁਸੀਂ ਬਹੁਤ ਜ਼ਿਆਦਾ ਕਰਾਏ ਆ ਕੌਂਸਲਰ ਦੇ ਟਾਈਮ ਦੇ, ਕਿੱਦਾਂ ਦਾ ਇਹ ਮਾਹੌਲ ਸੀ ਦਾ ਵਿਕਾਸ ਦੇ ਕੀ ਕੀ ਕੰਮ ਕਰਾ ਚੁੱਕੇ ਤੁਸੀਂ?
ਦੇਖੋ ਜੀ, ਸੜਕ ਜਿਹੜੀਆਂ ਸੜਕਾਂ ਸੀਗੀਆਂ, ਅਸੀਂ ਕਿਨਾ ਸਭ ਤੋਂ ਪਹਿਲਾਂ ਜਿਹੜੀ ਸੜਕਾਂ ਤੋਂ ਪਬਲਿਕ ਤੰਗ ਸੀ ਕਿ ਇਹ ਕਿਨਾ ਪਿਛਲੇ ਜਿੰਨੇ ਵੀ ਕੌਂਸਲਰ ਦਾ ਐਮ ਐਲ ਏ ਹੁਣ ਦੇ ਰਹਿ ਚੁੱਕੇ ਨੇ, ਉਹਨਾਂ ਨੇ ਕਿਨਾ ਨਹੀਂ ਬਣਵਾ ਕੇ ਦਿੱਤੀਆਂ। ਪਬਲਿਕ ਸਾਡੇ ਨਾਲ ਹੀ ਬੈਠੀ ਹੈ ਜੀ, ਉਹਨਾਂ ਨੂੰ ਤੁਸੀਂ ਖੁਦ ਪੁੱਛ ਲਓ ਕਿ ਉਹਨਾਂ ਨੂੰ ਸੜਕਾਂ ਜਿਸ ਤਰ੍ਹਾਂ ਦੀ ਪਬਲਿਕ ਨੇ ਚਾਹੀ ਹੈ, ਟਾਈਲਾਂ ਵਾਲੀ ਜਾਂ ਲੁੱਕ ਵਾਲੀ, ਅਸੀਂ ਪੂਰਾ ਕਰਕੇ ਦਿੱਤਾ ਉਹਨਾਂ ਨੂੰ। ਟਿਊਬਵੈੱਲ ਲਗਵਾ ਕੇ ਦਿੱਤੇ ਆ। ਸਭ ਤੋਂ ਵੱਧ ਪਾਣੀ ਦੀ ਪ੍ਰੋਬਲਮ ਸੀ ਜੀ ਇੱਥੇ, ਸੀਵਰੇਜ ਸਾਰੀ ਪ੍ਰੋਬਲਮਸ ਜਦੋਂ ਵੀ ਪਬਲਿਕ ਕੰਪਲੇਂਟ ਕਰਦੀ ਸੀ, ਅਸੀਂ ਦੋ ਜਾਂ ਤਿੰਨ ਦਿਨ ਦੇ ਅੰਦਰ ਅੰਦਰ ਪੂਰੀ ਕਰਨੀ ਦੀ ਕੋਸ਼ਿਸ਼ ਕੀਤੀ ਹੈ ਜੀ।
ਓਕੇ, ਮੌਕਾ ਮਿਲਦਾ ਦੁਬਾਰਾ ਪਾਰਟੀ ਵਿੱਚ ਟਿਕਟ ਦਾ, ਫਿਰ ਸੇਵਾ ਹੋਰ ਕੀਤੀ ਜਾਊ ਵਧੀਆ?
ਬਿਲਕੁਲ ਜੀ ਬਿਲਕੁਲ, ਹੋਰ ਵੀ ਜੋਸ਼ ਨਾਲ ਕੀਤੀ ਜਾਏਗੀ।
ਕਿ ਜਿਸ ਤਰ੍ਹਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਨੇ, ਇਸੇ ਤਰ੍ਹਾਂ ਅਸੀਂ ਪੰਜਾਬ ਦੀ ਤਰੱਕੀ ਕਰ ਸਕਦੇ ਹਾਂ, ਕਿਉਂਕਿ ਦਸ ਸਾਲਾਂ ਤੋਂ ਦੂਜੀਆਂ ਪਾਰਟੀਆਂ ਰਾਜ ਕਰ ਰਹੀਆਂ ਨੇ। ਉਹ ਅਸੀਂ ਕਹਿੰਦੇ ਕਿ ਦੁਬਾਰਾ ਆਪਾਂ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾ ਕੇ ਲਿਆਈਏ, ਜਿਹਦੇ ਵਿੱਚ ਕਿ ਹੁਣ ਜਿੱਦਾਂ ਰਵਨੀਤ ਸਿੰਘ ਬਿੱਟੂ ਜੀ, ਇਹਨਾਂ ਨੂੰ ਆਪਾਂ ਜਿਤਾਵਾਂਗੇ, ਇਹ ਇਹਨਾਂ ਦੀ ਜਿਹੜੀ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਜਾਏਗੀ ਅਤੇ ਉਹ ਜਿਹੜੀ ਨਾਅਰਾ ਦਿੱਤਾ ਚਾਰ ਸੌ ਤੋਂ ਪਾਰ, ਅਤੇ ਚਾਰ ਸੌ ਤੋਂ ਪਾਰ ਆਪਣੇ ਲੁਧਿਆਣੇ ਨਹੀਂ ਕਰਨਾ ਆ, ਇਸ ਕਰਕੇ ਮੈਂ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜਾ ਇੱਕ ਟ੍ਰੇਨ ਚੱਲ ਰਹੀ ਹੈ ਨਰਿੰਦਰ ਮੋਦੀ ਜੀ, ਰਵਨੀਤ ਸਿੰਘ ਬਿੱਟੂ ਜੀ ਦੀ, ਉਹਦੇ 'ਤੇ ਹੁਣ ਜਿਹੜਾ ਜਿਹੜਾ ਚੜ੍ਹ ਜਾਏਗਾ ਉਹ ਪਾਰ ਹੋ ਜਾਏਗਾ, ਉਹ ਦਿੱਲੀ ਤੱਕ ਪਹੁੰਚ ਜਾਏਗਾ। ਜਿਹੜਾ ਹੁਣ ਨਹੀਂ ਚੜ੍ਹੇਗਾ, ਆਉਣੇ ਵਾਲੇ ਸਮੇਂ ਦੇ ਵਿੱਚ ਧੋਖਾ ਖਾਏਗਾ।
ਲੱਗਦਾ ਨਹੀਂ ਤੁਸੀਂ ਕਾਂਗਰਸ ਦੇ ਵਿੱਚ ਵੀ ਕਾਫੀ ਸਾਲ ਅਸੀਂ ਕੰਮ ਸੇਵਾ ਕੀਤੀ ਆ, ਯੂਨੀਅਨ ਕੀਤੀ ਆ, ਕੀ ਕਮੀ ਰਹਿ ਗਈ ਵੀ ਕਾਂਗਰਸ ਛੱਡਣਾ ਪੈ ਗਿਆ? ਬਿੱਟੂ ਕਰਕੇ ਛੱਡਣਾ ਪੈ ਗਿਆ ਜਾਂ ਪਾਰਟੀ ਵੀ ਤੁਹਾਡੇ ਕੰਮ ਨਹੀਂ ਹੋਏ?
ਦੇਖੋ ਜੀ, ਇੱਕ ਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਤੇ ਕਾਂਗਰਸ ਪਾਰਟੀ ਸਮਝੌਤਾ ਹੈ, ਜਿਹੜਾ ਕਿ ਆਪਾਂ ਨੂੰ ਨਹੀਂ ਚੰਗਾ ਲੱਗਾ। ਦੂਜੇ ਪਾਸੇ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਦੀਆਂ ਨੀਤੀਆਂ ਕਰਕੇ ਉਹ ਕਾਂਗਰਸ ਨੂੰ ਜਿਹੜਾ ਖਤਮ ਕਰ ਰਹੇ ਆ, ਇਸ ਕਰਕੇ ਵੀ ਅਸੀਂ ਇਹ ਪਾਰਟੀ ਛੱਡ ਕੇ ਅੱਜ ਰਵਨੀਤ ਸਿੰਘ ਬਿੱਟੂ ਜੀ ਦੇ ਨਾਲ ਚਲੇ ਗਏ।
ਲੱਗਦਾ ਹੌਸਲਾ ਮਿਲੂਗਾ ਤੁਹਾਨੂੰ ਵੀ ਅੱਗੇ ਆਉਣ ਦੇ ਵੀ ਵੀ ਆਉਣ ਵਾਲੀ ਟ- ਵੀ ਤੁਹਾਨੂੰ ਪਾਰਟੀ ਟਿਕਟ ਦਿੰਦੀ ਹੈ ਤਾਂ ਫਿਰ ਕੰਮ ਵਧੀਆ ਕੀਤਾ ਜਾਊਗਾ, ਜਿਹਦਾ ਵਿਕਾਸ ਦੇ ਕੰਮ ਅੱਗੇ ਅਸੀਂ ਵਧੀਆ ਕੀਤੇ ਆ।
ਦੇਖੋ ਜੀ, ਜਿਹੜਾ ਬੰਦਾ ਇਸ ਕੰਮ ਕਰੇਗਾ, ਸਾਡਾ ਇੱਥੇ ਜਿਹੜਾ ਦਫ਼ਤਰ ਆ, ਜਦੋਂ ਲੋਕਡਾਊਨ ਬਹੁਤ ਬਹੁਤ ਹੀ ਮਾੜਾ ਸਮਾਂ ਆਇਆ ਸੀਗਾ, ਉਸ ਟਾਈਮ ਵੀ ਖੁੱਲ੍ਹਾ ਸੀਗਾ ਅਤੇ ਹੁਣ ਵੀ ਸਾਡਾ ਜਿਹੜਾ ਇਸ ਦਫ਼ਤਰ ਦੇ ਵਿੱਚ ਕੰਮ ਹੁੰਦਾ, ਇਸ ਕਰਕੇ ਅਸੀਂ ਕਹਾਂਗੇ ਵੀ ਕੰਮ ਕਰਦੇ ਰਹਾਂਗੇ।
ਬਹੁਤ ਗੱਲਾਂ ਲੋਕ ਕਰਨਗੇ, ਕਰਦੇ ਰਹਿਣਗੇ, ਕਰਦੇ ਆ। ਪਾਰਟੀ ਇੱਕ ਬੜੀ ਵੱਡੀ ਚੀਜ਼ ਹੁੰਦੀ ਆ ਤੇ ਅੱਜ ਇਹਨਾਂ ਨੇ ਪਾਰਟੀ ਬੀਜੇਪੀ ਨੂੰ ਚੁਣਿਆ। ਮੇਰੀ ਜਦੋਂ ਇਹਨਾਂ ਨਾਲ ਗੱਲ ਹੋਈ ਤੇ ਇਹਨਾਂ ਨੇ ਇੱਕੋ ਗੱਲ ਕਹੀ ਵੀ ਮੇਰਾ ਮਕਸਦ ਸਿਰਫ ਕੰਮ ਤੇ ਡਿਵੈਲਪਮੈਂਟ ਆ ਤੇ ਅਮਨ ਸ਼ਾਂਤੀ ਆ। ਕਾਂਗਰਸ ਕਾਂਗਰਸ ਤਾਂ ਮੈਂ ਸੱਚੀ ਗੱਲ ਕਵਾਂ, ਮੈਂ ਐਵੇਂ ਗਲਤ ਨਹੀਂ ਕਹਿੰਦਾ, ਕਾਂਗਰਸ ਤਾਂ ਕਿਤੇ ਰਹੀ ਨਹੀਂ ਗੀ। ਅਸੀਂ ਕਾਂਗਰਸ ਹੀ ਜ਼ਰੂਰ ਸੀ, ਪਰ ਕਾਂਗਰਸ ਕਿਤੇ ਰਹੀ ਨਹੀਂ ਸੀ। ਸਾਰੇ ਦੇਸ਼ ਕਾਂਗਰਸ ਜਿਹੜੀ ਆ ਉਹ ਖਤਮ ਹੋ ਗਈ ਆ ਤੇ ਜਿਹੜੇ ਲੀਡਰ ਨੇ ਉਹ ਵੀ ਐਸੇ ਲੀਡਰ ਨੇ ਜਿਹੜੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਕੋਲ ਸੱਤਾ ਏ, ਜਿਨ੍ਹਾਂ ਨੂੰ ਗਰਾਸ ਰੂਟ ਤੇ ਉਹਨਾਂ ਨੂੰ ਪਤਾ ਹੀ ਨਹੀਂ, ਉਹ ਸਿਰਫ ਸੱਤਾ ਹੀ ਉਸੇ ਨਸ਼ੇ 'ਚ ਉਹ ਆਪਣੇ ਆਪ ਨੂੰ ਚੀਫ ਮਿਨਿਸਟਰ ਬਣਦੇ, ਉਹਦੀ ਲੜਾਈ 'ਚ ਹੀ ਫਿਰੀ ਜਾਂਦੇ ਆ। ਚਾਹੇ ਉਹਦੇ ਵਿੱਚ ਬਾਜਵਾ ਸਾਹਿਬ ਲਾ ਲਓ, ਚਾਹੇ ਉਹਦੇ ਵਿੱਚ ਸਿੱਧੂ ਸਾਹਿਬ ਸੀਗੇ, ਚਾਹੇ ਉਹਦੇ ਵਿੱਚ ਚੰਨੀ ਸਾਹਿਬ ਸੀ, ਚਾਹੇ ਉਹ ਸੁਖਜਿੰਦਰ ਰੰਧਾਵਾ ਸਾਹਿਬ ਸੀ। ਇਹ ਕਦੇ ਵੀ ਇਹਨਾਂ ਦੇ ਕਦੇ ਮੂੰਹ ਇਕੱਠੇ ਨਹੀਂ ਦੇਖੋਗੇ ਤੁਸੀਂ। ਇੱਥੇ ਇੰਨਾ ਡਿਸਪਲਿਨ ਆ ਯਾਰ ਪਾਰਟੀ, ਵਰਕਰ ਤੋਂ ਕਾਰਜਕਰਤਾ ਤੋਂ ਲੈ ਕੇ ਮੰਡਲ ਪ੍ਰਧਾਨ ਤੋਂ ਲੈ ਕੇ ਸਰਕਲ ਪ੍ਰਧਾਨ ਤੋਂ ਸਬ ਸਰਕਲ ਤੋਂ ਲੈ ਕੇ ਸਟੇਟ ਬਾਡੀ ਤੋਂ ਲੈ ਕੇ ਦੇਸ਼ ਦੇ ਜਿਹੜੇ ਮਹਾਮੰਤਰੀ ਨੇ ਉਹਨਾਂ ਤੱਕ ਇੱਕੋ ਲਾਈਨ 'ਚ ਪਰੋਏ ਹੋਏ ਆ। ਤੇ ਮੈਂ ਹੈਰਾਨ ਹੋ ਗਿਆ ਦੋ ਦਿਨ 'ਚ ਦੇਖ ਕੇ ਵੀ ਇੰਨਾ ਡਿਸਪਲਿਨ, ਇੰਨਾ ਤਾਂ ਸਕੂਲ ਦੇ ਵਿੱਚ ਜਿਹੜੇ ਆ ਉਹ ਇੰਨਾ ਡਿਸਪਲਿਨ ਜਾਂ ਕਾਲਜ 'ਚ ਨਹੀਂ ਹੁੰਦਾ ਜੋ ਬੀਜੇਪੀ ਪਾਰਟੀ 'ਚ ਡਿਸਪਲਿਨ ਆ। ਤੇ ਇਹ ਚੀਜ਼ਾਂ ਨੂੰ ਦੇਖ ਕੇ ਹੋਏ ਹੈਪੀ ਰੰਧਾਵਾ ਜੀ ਨੇ ਅੱਜ ਫੈਸਲਾ ਕੀਤਾ ਤੇ ਲੜੀ ਆ। ਜੇ ਪ੍ਰਧਾਨ ਮੰਤਰੀ ਜੀ ਜਿਹੜਾ ਕੰਧ ਤੇ ਲਿਖਿਆ ਵੀ ਮੋਦੀ ਸਾਹਿਬ ਦੀ ਸਰਕਾਰ ਦੁਬਾਰਾ ਬਣ ਰਹੀ ਆ, ਤੇ ਅਸੀਂ ਕੀ ਮਾਂ ਮਾਰੇ ਆ ਜੀ ਕਿਸੇ ਨੇ ਪੰਜਾਬ ਵਾਲਿਆਂ ਨੇ ਵੀ ਸਾਡਾ ਕਿਉਂ ਨਾ ਡਬਲ ਇੰਜਣ ਦੀਆਂ ਸਰਕਾਰਾਂ ਉਰੇ ਚੱਲਣ?
ਜੇ ਯੂਪੀ ਬਿਹਾਰ ਵਰਗੇ ਜਿਨ੍ਹਾਂ ਨੂੰ ਕਿਸੇ ਵੇਲੇ ਮਾਰੂ ਸਟੇਟ ਕਹਿੰਦੇ ਸੀ, ਅੱਜ ਉਹ ਇੱਥੋਂ ਇੰਡਸਟਰੀ ਜਾ ਕੇ ਉੱਥੇ ਜਾ ਰਹੀ ਆ, ਤੇ ਅਸੀਂ ਕਿਉਂ ਨਾ ਉਹਦੇ ਵਿੱਚ ਯੋਗਦਾਨ ਪਾਈਏ? ਅਸੀਂ ਆਪਣੇ ਕਿਸਾਨਾਂ ਨੂੰ ਕਿਉਂ ਨਾ ਤਕੜਾ ਕਰੀਏ? ਅਸੀਂ ਆਪਣੀ ਇੰਡਸਟਰੀ ਨੂੰ, ਮਜ਼ਦੂਰਾਂ ਨੂੰ, ਐਮ ਐਸ ਐਮ ਈ ਨੂੰ, ਛੋਟੇ ਦੁਕਾਨਦਾਰਾਂ ਨੂੰ, ਉਹਨਾਂ ਨੂੰ ਕਿਉਂ ਨਾ ਤਕੜਾ ਕਰੀਏ? ਉਸ ਲੈਵਲ ਤੋਂ ਉਹ ਸਹੀ ਬੰਦੇ ਜਿਹੜੇ ਆ ਇਸ ਵੇਲੇ ਜਿਹੜਾ, ਕਿਉਂਕਿ ਦੇਸ਼ ਵਿਕਸਿਤ ਭਾਜ ਜਿਹੜਾ ਜਿਹੜਾ ਦੇਸ਼ ਆ ਵਿਕਸਿਤ ਭਾਰਤ ਬਣਨ ਜਾ ਰਿਹਾ ਪੰਜਵੇਂ ਤੋਂ ਤੀਜੇ ਨੰਬਰ ਤੇ, ਤੇ ਅਸੀਂ ਪੰਜਾਬ ਨੇ ਥੋੜ੍ਹੀ ਉਹ 'ਚ ਕਮਜ਼ੋਰ ਰਹਿਣਾ ਹੈ। ਤੇ ਉਹ ਉਸ ਕੜੀ ਦੇ ਵਿੱਚ ਬਗੈਰ ਕਿਸੇ ਕੋਈ ਕੁਛ ਗੱਲ ਕਰੀ ਜਾਵੇ, ਬਗੈਰ ਕਿਸੇ ਲਾਲਚ ਦੇ, ਬਗੈਰ ਕਿਸੇ ਕੋਈ ਆਪਣੇ ਵੱਲੋਂ ਗੱਲ ਵੀ ਮੇਰਾ ਆਹ ਚੀਜ਼ ਮੇਰੀ ਕਰਿਓ ਜੀ, ਮੈਂ ਨਾ, ਨਿਸ਼ਕਾਮ ਸੇਵਾ ਕਰਨ ਲਈ ਹੈਪੀ ਰੰਧਾਵਾ ਜੀ ਨੇ ਧੀਮਾਨ ਸਾਹਿਬ ਤੇ ਸਾਰੀ ਪਾਰਟੀ ਨੇ ਜੁਆਇਨ ਕਰਾਇਆ। ਪਰ ਸਾਨੂੰ ਪਤਾ ਹੈ ਵੀ ਇਹਨਾਂ ਦੀ ਕਪੈਸਿਟੀ ਕੀ ਆ। ਥੱਲਿਓਂ ਲੈ ਕੇ ਕਾਉਂਸਲਰ ਤੋਂ ਲੈ ਕੇ ਐਮਐਲਏ ਤੋਂ ਲੈ ਕੇ ਐਮਪੀ ਤੱਕ ਜਿਹੜਾ ਉਹ ਬੀਜੇਪੀ ਦਾ ਅਗਲੀ ਇੱਕ ਲੜੀ ਬਣੇਗੀ, ਲੋਕ ਬਣਾਉਣ ਨੂੰ ਬੈਠੇ ਆ। ਤੇ ਬੀਜੇਪੀ ਨੇ ਪਹਿਲੀ ਵਾਰ ਇਲੈਕਸ਼ਨ ਆ ਜਿਹੜੀ ਇਕੱਲੇ ਲੜਨਾ। ਅੱਜ ਤੱਕ ਜਿਹੜਾ ਬਾਦਲ ਅਕਾਲੀ ਦਲ ਸੀ ਉਹ ਇੱਕ ਭਾਰ ਢੋ ਰਹੇ ਸੀ, ਇੱਕ ਉਹ ਵੱਡੇ ਪਾਰਟਨਰ ਜੋ ਮਰਜ਼ੀ ਕਰਦੇ ਸੀ। ਬੀਜੇਪੀ ਨੂੰ ਜਿਹੜਾ ਜਿਹੜੀ ਮਾੜੀ ਚੀਜ਼ ਉਹ ਬੀਜੇਪੀ ਤੇ ਸਿੱਟ ਦੇਣੀ, ਮਲਾਈ ਲਾਹ ਕੇ ਆਪ ਲੈ ਜਾਂਦੇ ਸੀ। ਤੇ ਹੁਣ ਬੀਜੇਪੀ ਇਕੱਲੀ ਹਰ ਚੰਗੀ ਗੱਲ ਆ ਜਿਹੜੀ ਉਹ ਬੀਜੇਪੀ ਦਾ ਜੋ ਸੁਪਨਾ ਹੈ, ਮੋਦੀ ਸਾਹਿਬ ਦਾ ਸੁਪਨਾ ਹੈ, ਉਹ ਪੰਜਾਬ ਦੇ ਵਿੱਚ ਸੱਚ ਕਰਾਂਗੇ। ਉਹ ਹੋ ਤਦ ਹੋ ਸਕਦਾ ਹੈ ਵੀ ਥੱਲਿਓਂ ਵਾਰਡ ਤੋਂ, ਕਾਉਂਸਲਰ ਲੈਵਲ ਤੋਂ ਲੈ ਕੇ ਉੱਤੇ ਪ੍ਰਾਈਮ ਮਿਨਿਸਟਰ ਤੱਕ ਇੱਕ ਹੋਣ, ਤੇ ਉਹ ਇੱਕ ਅਸੀਂ ਅੱਜ ਸ਼ੁਰੂਆਤ ਕਰ ਕਰਤੀ ਆ। ਪਹਿਲਾਂ ਵੀ ਕਾਉਂਸਲਰ ਬਹੁਤ ਨੇ ਬੀਜੇਪੀ ਦੇ, ਉਹ ਚੰਗਾ ਕੰਮ ਕਰ ਰਹੇ ਆ। ਉਸ ਲੜੀ ਦੇ ਵਿੱਚ ਇੱਕ ਹੋਰ ਜਿਹੜਾ ਹੀਰਾ ਏ ਉਹ ਅੱਜ ਹੈਪੀ ਰੰਧਾਵਾ ਜੀ ਨੇ ਸ਼ੁਰੂਆਤ ਕੀਤੀ ਆ। ਅੱਗੇ ਧੀਮਾਨ ਸਾਹਿਬ ਤੇ ਸਾਨੂੰ ਇਸ ਗੱਲ ਦਾ ਪਤਾ ਏ, ਅਸੀਂ ਚੰਗੇ ਬੰਦੇ, ਇਹ ਨਹੀਂ ਹਰ ਬੰਦੇ ਨੂੰ ਜਿਹੜਾ ਦੇਸ਼ ਦੀ ਸੇਵਾ ਕਰਨ ਲਈ ਆਉਣਾ ਚਾਹੁੰਦਾ, ਉਹ ਅਸੀਂ ਪੂਰਾ ਰੋਡ ਮੈਪ ਬਣਾਇਆ ਹੋਇਆ। ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਚੰਗੇ ਲੋਕ ਨੇ ਹਰ ਪਾਰਟੀਆਂ ਤੋਂ ਉਹ ਬੀਜੇਪੀ ਨੂੰ ਜੁਆਇਨ ਕਰਨਗੇ ਐਜ਼ ਏ ਵਰਕਰ, ਕਾਰਜਕਰਤਾ।
ਬਿੱਟੂ ਜੀ, ਬਿੱਟੂ ਜੀ, ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਬਿੱਟੂ ਜੀ ਕਿ ਕਈ ਜਿਹੜੇ ਪੁਰਾਣੇ ਕਾਂਗਰਸੀਆਂ ਦੇ ਦਫ਼ਤਰ ਦੇ ਉੱਪਰ ਹੁਣ ਭਗਵੇ ਝੰਡੇ ਨਜ਼ਰ ਆ ਰਹੇ ਨੇ, ਤੇ ਕੀ ਏਦਾਂ ਸਮਝੀਏ ਜਿਹੜਾ ਬਿੱਟੂ ਬਾਣ ਚਲਾਇਆ ਗਿਆ ਬੀਜੇਪੀ ਵੱਲੋਂ, ਉਹ ਕੈਪਟਨ ਤੇ ਜਾਖੜ ਨਾਲ ਵੀ ਜ਼ਿਆਦਾ ਵਿਧਵੰਸਕ ਸਾਬਤ ਹੋਏਗਾ, ਖਾਸ ਕਰ ludhiana ਲਈ?
ਦੇਖੋ, ਕੈਪਟਨ ਸਾਹਿਬ ਉਹਨਾਂ ਦੀ ਅਲੱਗ ਜਗ੍ਹਾ, ਜਾਖੜ ਸਾਹਿਬ ਸਾਡੇ ਪ੍ਰਧਾਨ ਨੇ, ਪਰ ਤੁਸੀਂ ਇਹ ਜ਼ਰੂਰ ਦੇਖੋਗੇ ਵੀ ਜੋ ਲੀਡਰਸ਼ਿਪ ਨੇ ਹੁਕਮ ਕੀਤਾ ਏ ਬਈ ਦੋ ਹਜ਼ਾਰ ਸਤਾਈ ਤੱਕ ਹਰ ਜਗ੍ਹਾ, ਹਰ ਜ਼ਿਲ੍ਹੇ 'ਚ, ਹਰ ਵਿਧਾਨ ਸਭਾ ਹਲਕੇ 'ਚ ਬੀਜੇਪੀ ਦਾ ਝੰਡਾ ਲਹਿਰਾਏਗਾ, ਤੇ ਉਹ ਸਤਾਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਸਾਰੇ ਟੀਮ ਇਕੱਠੀ ਹੋ ਕੇ ਉਹ ਝੰਡੇ ਲਹਿਰਾ ਕੇ ਦਿਖਾਵਾਂਗੇ। ਇਹ ਤਾਂ ਇੱਕ ਗੰਦ, ਇਹਨਾਂ ਨੇ ਸਾਰੀਆਂ ਪਾਰਟੀਆਂ ਰਾਜ ਕਰਨ ਨੂੰ ਇੱਕ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵਰਤ ਰਹੇ ਆ, ਇੱਕ ਟੂਲ ਬਣਾਇਆ ਹੋਇਆ। ਉਹਨਾਂ ਲਈ ਦਰਵਾਜ਼ੇ ਮੋਦੀ ਸਾਹਿਬ ਦੇ ਫਾਟਕ ਐ ਖੁੱਲੇ ਹੋਣਗੇ ਹਮੇਸ਼ਾ ਵੀ ਜਾ ਕੇ ਆਪਣੀ ਗੱਲ ਕਰਕੇ ਮਨਾ ਕੇ ਜੋ ਕਿਹਾ ਕਰਨਗੇ ਉਹ ਹੋਇਆ ਕਰੂਗਾ। ਹਾਂ, ਇਹ ਗੱਲ ਕੋਈ ਸ਼ੱਕ ਨਹੀਂ ਬਈ ਕਰਤਾਰਪੁਰ ਸਾਹਿਬ ਲਾਂਘਾ ਉਹ ਤਾਂ ਸਭ ਦਾ ਨਾ, ਉਹ ਕਿਹਨੇ ਲਾਂਘਾ ਖੋਲ੍ਹਿਆ? ਉਸੇ ਤਰੀਕੇ ਨਾਲ ਰਾਮ ਮੰਦਿਰ, ਧਰਮ ਤੋਂ ਉੱਤੇ ਤਾਂ ਕੋਈ ਚੀਜ਼ ਨਹੀਂ, ਦੋਨੋਂ ਸਭ ਤੋਂ ਵੱਡੀਆਂ ਚੀਜ਼ਾਂ ਨੇ, ਉਹ ਨਰਿੰਦਰ ਮੋਦੀ ਜੀ ਨੇ ਕੀਤੀਆਂ ਏ। ਤੇ ਇਸ ਕਰਕੇ ਹਰ ਦੇ ਜਿਹੜਾ ਇਹ ਝੰਡਾ ਏ ਉਹ ਬੀਜੇਪੀ ਦਾ ਲਹਿਰਾਊਗਾ, ਭਗਵਾਂ ਲਹਿਰਾਊਗਾ, ਇਹ 'ਚ ਕੋਈ ਵੀ ਸ਼ੱਕ ਨਹੀਂ। ਤੁਸੀਂ ਇਹ ਸਹੀ ਕਿਹਾ ਗੱਲ, ਇਹ ਤਾਂ ਜਿਹਨੂੰ ਬੀਜੇਪੀ ਨਹੀਂ ਲੈਣਾ ਚਾਹੁੰਦੀ ਉਹੀ ਰਹਿ ਜਾਊਗਾ।